जाम सुठो जाम सुठा जाम सरकार कमर ਮੁਰਦਾਬ ਮੁਰਦਾਬ ਮਸਲਾਤਾ ਵੀਰ ਜੀ ਸਾਡੀ ਪੈਨਸ਼ਨ ਦਾ ਜੀ ਅਸੀਂ ਦਿਵਿਆੰਗ ਜਾਨਾ ਅੰਗਹੀਣਾ ਜੋ ਕਿ ਬਿਲਕੁਲ ਕਮਾ ਨਹੀਂ ਸਕਦੇ ਨਾ ਕੋਈ ਸਾਨੂੰ ਨੌਕਰੀ ਹੈ ਨਾ ਕੋਈ ਸਾਨੂੰ ਪ੍ਰਾਈਵੇਟ ਦੁਕਾਨ ਦੇ ਉੱਤੇ ਰੱਖਦਾ ਤੇ ਸਰਕਾਰ ਸਾਨੂੰ 1500 ਰੁਪਏ ਦਿੰਦੀ ਆ ਉਹ ਵੀ ਕੋਈ ਮਿੱਥੀ ਹੋਈ ਤਰੀਕ ਨਹੀਂ ਕਦੇ 20 ਤਰੀਕ ਨੂੰ ਕਦੇ 15 ਨੂੰ ਅੱਜ 11 ਹੋ ਗਏ ਹਲੇ ਤੱਕ ਆਈ ਨਹੀਂ ਤੇ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ ਉਹ ਕਹਿੰਦੀ ਸੀ ਵੀ ਅਸੀਂ ਆਉਂਦਿਆਂ ਹੀ 2500 ਰੁਪਏ ਪੈਨਸ਼ਨ ਦੇਵਾਂਗੇ ਪਰ ਅੱਜ 3 ਸਾਲ ਬੀਤ ਗਏ ਐ 2500 ਦਾ ਕੋਈ ਨਾਮੋ ਨਿਸ਼ਾਨ ਨਹੀਂ ਅਸੀਂ ਚਾਹੁੰਦੇ ਆ ਕਿ ਸਾਨੂੰ ਅੰਗਨੀਨ ਤੌਰ ਤੇ ਤਰਸ ਕਰਕੇ ਸਾਡੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਲਈ ਕਿ ਸਾਨੂੰ 5000 ਪੈਨਸ਼ਨ ਦਿੱਤੀ ਜਾਵੇ ਬੜੇਪੇ ਤੇ ਵਿਧਵਾ ਤੋਂ ਬੱਕਰੀ ਕਰਕੇ ਇਹ ਮਸਲ ਨਹੀਂ ਸੁਣਵਾਈ ਹੁੰਦੀ ਤੇ ਸੁਣਵਾਈ ਨਹੀਂ ਹੋਰੀ ਜੇ ਅੱਜ ਅਸੀਂ ਬੈਠੇ ਆ ਇੱਥੇ 40 50 ਜਾਣੇ ਜੋ ਵੀ ਅਸੀਂ ਬੈਠੇ ਆ ਅਸੀਂ ਅੱਜ ਇੱਥੇ ਬੈਠੇ ਰਹਾਂਗੇ ਤੇ ਇੱਥੋਂ ਅਸੀਂ ਰੁੜਕੇ ਸੰਗਰੂਰ ਬਾਈਪਾਸ ਤੇ ਜਾ ਕੇ ਸੜਕ ਜਾਮ ਕਰਾਂਗੇ ਤੇ ਕੱਲ ਨੂੰ ਸਾਡੇ ਹੋਰ ਵੀ ਤੇਰੇ ਸਾਥੀ ਆ ਜਾਣਗੇ ਮੇਰਾ प्रदीप ਸਿੰਘ ਹੈ ਜੀ ਅੱਛਾ ਜੀ ਮਸਤਾ ਜੀ ਸਾਨੂੰ ਪੈਨਸ਼ਨ ਤੇ ਮਸਤਾ ਸਾਡਾ ਸਰਕਾਰ ਕਹਿੰਦੀ ਸੀ 2500 ਰੁਪਿਆ ਅਸੀਂ ਪੈਸਾ ਉਹਦੀ ਕਰਾਂਗੇ 2500 ਤਾਂ ਛੱਡੋ ਸਾਡੀ ਜਿਹੜੀ 1500 ਪੈਨਸ਼ਨ ਹੈ ਉਹ ਵੀ ਅੱਜ 11 ਤਰੀਕ ਹੋ ਗਈ ਸਾਨੂੰ ਪੈਸਾ ਨਹੀਂ ਮਿਲੀ ਸਾਡਾ ਜਿਹੜਾ ਕੋਈ ਅਸੀਂ ਕਿਸੇ ਨਾਲ ਲੈਣ ਦੇਣ ਕਰਨਾ ਜਾਂ ਕੋਈ ਸਾਡਾ ਉਹ ਅਸੀਂ ਕਿਸੇ ਦੀ ਗੱਲ ਨੂੰ ਦੱਸੀਏ ਵੀ ਭਾਈ ਆ ਦੇ ਤੁਹਾਨੂੰ ਪੈਸੇ ਦੇ ਦਾਂਗੇ ਸਾਰੇ ਮੁਲਾਜ਼ਮਾਂ ਦੇ ਟਾਈਮ ਸਿਰ ਪੈਸਾ ਆਉਂਦੇ ਸਾਡੇ ਨਹੀਂ ਆ ਰਹੀ ਇੱਕ ਸਾਨੂੰ ਬੜੇ ਪੱਤੇ ਅੰਗੀਆਂ ਤੋਂ ਵੱਖ ਵੱਖ ਕੀਤਾ ਜਾਵੇ ਸਾਡੀ ਜਿਹੜਾ ਵੱਖਰੇ ਤੋਂ ਤੁਹਾਨੂੰ ਪੈਸਾ ਦਿੱਤੀ ਜਾਵੇ ਤਨਵੀਰ ਇਹਨਾਂ ਤੋਂ ਵੱਖ ਕਰ ਦਿੱਤਾ ਜਾਵੇ ਨਾ ਨਾ ਰੱਖਿਆ ਜਾਵੇ ਇੱਕ ਸਾਨੂੰ ਸਵੈ ਰੋਜ਼ਗਾਰ ਲਈ ਕੋਈ ਕੰਮ ਜਆ ਦਿੱਤਾ ਜਾਵੇ ਤਾਂ ਅਸੀਂ ਆਪਣਾ ਕੋਈ ਰੋਜ਼ਗਾਰ ਕਰ ਸਕੀਏ ਜਿਹੜੇ ਸਾਡੇ ਹੈਂਡੀਕੈਪਡ ਵੀਰ ਨੇ ਜਿਹੜਾ ਰੇਡ ਦੇ ਹੱਦੀ ਤੋਂ ਪੀੜਤ ਨੇ ਉਹਨੂੰ 8000 ਰੁਪਏ ਪ੍ਰਤੀ ਮਹੀਨਾ ਸ਼ਾਇਦ ਦਿੱਤੀ ਜਾਵੇ ਇਹ ਸਾਡੀਆਂ ਅੱਜ ਦੀਆਂ ਮੇਰ ਮੁਕ ਮੰਗਾਂ ਨੇ ਸੁਮਨ ਕੋਰ ਸਾਡੀਆਂ ਇਹੀ ਮੰਗਾਂ ਨੇ ਜੀ ਅਸੀਂ ਸੀਐਮ ਮਾਨ ਸਾਹਿਬ ਜੀ ਨੂੰ ਮંત્રી ਨੂੰ ਅਸੀਂ ਬਹੁਤ ਸਾਰੇ ਮੰਗ ਪੱਤਰ ਅਸੀਂ ਦੇ ਚੁੱਕੇ ਆ ਇੱਥੇ ਤੇ ਅੱਜ ਜੋ ਸਾਡਾ ਧਰਨੇ ਦਾ ਇੱਥੇ ਲਾਉਣ ਦਾ ਮਕਸਦ ਇਹੀ ਹੈ ਕਿ ਜਿਹੜੀ ਪੈਨਸ਼ਨ ਦਾ ਸਾਡੇ ਨਾਲ ਵਾਅਦਾ ਕੀਤਾ ਸੀ ਸਰਕਾਰਾਂ ਨੇ ਵੀ ਅਸੀਂ 2500 ਰੁਪਏ ਸਰਕਾਰ ਵੱਲੋਂ ਸਾਰੀ 2500 ਰੁਪਏ ਪੈਨਸ਼ਨ ਦੇਵਾਂਗੇ ਪਰ 2500 ਤਾਂ ਕੀ ਸਾਡੀ ਜਿਹੜੀ 1500 ਪੈਨਸ਼ਨ ਆ ਰਹੀ ਹੈ ਉਹ ਵੀ ਅੱਜ ਤਰੀਕ ਦੇਖੋ ਕਿੰਨੀ ਹੋ ਚੁੱਕੀ ਹੈ ਵੀ ਸਾਡੇ ਕਿਸੇ ਦੀ ਪੈਨਸ਼ਨ ਨਹੀਂ ਆਈ ਪਰ ਸਾਡੀ ਮੰਗ ਇਹ ਹੈ ਕਿ ਸਾਡੀ ਜਿਹੜੀ ਪੈਨਸ਼ਨ ਹੈ ਉਹ ਵਧਾ ਦਿੱਤੀ ਜਾਵੇ 5000 ਰੁਪਏ ਪੈਨਸ਼ਨ ਕੀਤੀ ਜਾਵੇ ਸਾਡੀ ਇਹੀ ਸਾਡੀ ਮੰਗ ਹੈਗੀ ਬਾਕੀ ਜੋ ਵੀ ਹੈ ਸਾਡੇ ਇੱਥੇ ਬਹੁਤ ਲਾਚਾਰ ਨੇ ਜਿਹੜੇ ਮੇਰੇ ਭੈਣ ਭਰਾ ਨੇ ਕੋਈ ਕਿਸੇ ਕੋਲੇ ਕੋਈ ਕੰਮਕਾਜ ਨਹੀਂ ਹੈਗਾ ਕੋਈ ਕਿੱਦਾਂਗਾ ਕੋਈ ਕਿਵੇਂ ਆਉਂਦਾਗਾ ਬਹੁਤ ਅਸੀਂ ਤੰਗ ਪਰੇਸ਼ਾਨ ਹੈ ਸਾਨੂੰ ਕੋਈ ਧਰਨਾ ਲਾਉਣ ਦੇ ਨਾਲ ਕੋਈ ਸ਼ੌਂਕ ਹੈ ਨਾ ਕੋਈ ਚਾਹਗਾ ਅਸੀਂ ਅੱਜ ਧੁੱਪ ਦੇ ਵਿੱਚ ਭੁੱਖੇ ਪਾਣੇ ਇੱਥੇ ਸਾਡੇ ਨਾਲ ਬੱਚੇ ਵੀ ਸਾਡੇ ਆਏ ਹੋਏ ਆ ਸਾਡਾ ਧਰਨਾ ਲਾਉਣ ਦਾ ਇਹੀ ਮਕਸਦ ਹੈ ਕਿ ਬੇਨਤੀ ਹੈ ਸਾਡੀ ਸਰਕਾਰਾਂ ਨੂੰ ਕਿ ਸਾਡੀ ਜਿਹੜੀ ਪੈਨਸ਼ਨ ਹੈ ਉਹ 5000 ਰੁਪਏ ਕੀਤੀ ਜਾਵੇ ਧੰਨਵਾਦ ਮਹਿੰਦਰ ਸਿੰਘ ਜੀ ਤੇ ਸਾਡਾ ਮੇਨ ਮੁੱਦਾ ਹੈਗਾ ਜੀ ਸਰਕਾਰ ਤੱਕ ਗੱਲ ਪਹੁੰਚਾਉਣ ਦਾ ਕਿ ਅਸੀਂ ਪਹਿਲਾਂ ਵੀ ਕਈ ਵਾਰੀ ਧਰਨਾ ਲਾ ਚੁੱਕੇ ਹਾਂ ਸਰਕਾਰ ਨੂੰ ਕਹਿ ਚੁੱਕੇ ਹਾਂ ਆਪਣੀਆਂ ਜੋ ਦੁੱਖ ਤਕਲੀਫਾਂ ਨੇ ਹੈਂਡੀਕੈਪਡ ਵੀਰਾਂ ਦੀਆਂ ਉਹ ਅਸੀਂ ਦੱਸ ਚੁੱਕੇ ਹਾਂ ਸੋ ਸਾਰਿਆਂ ਨੂੰ ਮੰਗ ਪੱਤਰ ਗਿਆ ਹੋਇਆ ਆ ਭਗਵੰਤ ਮਾਨ ਨੂੰ ਵੀ ਆਪ ਖੁਦ ਅਸੀਂ ਮੰਗ ਪੱਤਰ ਦਿੱਤਾਗਾ ਉਹਨਾਂ ਨੇ ਫੇਰ ਵੀ ਸਾਡੇ ਤੇ ਕੋਈ ਗੌਰ ਨਹੀਂ ਕਰੀ ਜੋ ਸਾਡੀ ਪੈਸ਼ਨ ਆ ਗਈ ਉਹ ਸਾਨੂੰ 1500 ਰੁਪਏ ਮਿਲ ਰਹੀ ਹੈ ਉਹਦੇ ਨਾਲ ਸਾਡਾ ਜਿਹੜਾ ਗੁਜ਼ਾਰਾ ਨਹੀਂ ਹੋ ਰਿਹਾ ਸੋ ਸਾਨੂੰ ਹੁਣ 5000 ਰੁਪਏ ਪੈਸ਼ਨ ਦਿੱਤੀ ਜਾਵੇ ਪੁਵੰਤਮਾਨ ਜੀ ਸਾਹਮਣੇ ਹੀ ਬੇਨਤੀ ਕਰਦੇ ਆ ਕਿ ਸਾਡੀ ਇਹ ਸੁਣਵਾਈ ਜਿਹੜੀ ਸੁਣੀ ਜਾਵੇ ਹੋਰ ਅਸੀਂ ਕੋਈ ਮਤਲਬ ਧਰਨਾ ਲਾਉਣ ਚ ਨਹੀਂ ਹੈਗੇ ਧਰਨਾ ਅਸੀਂ ਲਾਉਣੇ ਨਹੀਂ ਚਾਹੁੰਦੇ ਅਸੀਂ ਧਰਨੇ ਦੇ ਖਿਲਾਫ ਆ ਸਿਰਫ ਸਾਨੂੰ ਮਜਬੂਰੀ ਦੇ ਕਾਰਨ ਜਿਹੜਾ ਇਹ ਧਰਨਾ ਲਾਉਣਾ ਪੈ ਰਿਹਾ ਸੋ ਪੁਵੰਤਮਾਨ ਜੀ ਨੂੰ ਸਾਡੇ ਤੇ ਧਿਆਨ ਦੇਣਾ ਚਾਹੀਦਾ ਕਿ ਸਾਡੀ ਜਿਹੜੀ ਪ੍ਰਸ਼ਨਾ ਹੈ 5000 ਰੁਪਏ ਕੀਤੀ ਜਾਵੇ ਧੰਨਵਾਦ ਅੱਜ ਇੱਥੇ ਜਿਹੜੇ ਦਿਵੰਗ ਜਨ ਤੁਰੀ ਵਿਖੇ ਸੀਐਮ ਸਾਹਿਬ ਦੇ ਕੈਂਪ ਆਫਿਸ ਦੇ ਬਾਹਰ ਬੈਠੇ ਆ ਇਹਨਾਂ ਦੇ ਕੋਲੋਂ ਮੰਗ ਪੱਤਰ ਲਿਆ ਜੋ ਜੀ ਮੰਗਾ ਸੀ ਗਿਆ ਓ ਡੀ ਸੀ ਸਾਹਿਬ ਨੂੰ ਪਹੁੰਚਾਇਆ ਜਾਣ ਗਿਆ ਔਰ ਡੀ ਸੀ ਸਾਹਿਬ ਦੇ ਰਾਹੀਂ ਇਹ ਮੰਗ ਪੱਤਰ ਪੰਜਾਬ ਸਰਕਾਰ ਨੂੰ ਭੇਜਿਆ ਜਾਊਗਾ